ਪੰਜਾਬ ਪੁਲਿਸ ਨੇ ਵਰਤੀ ਚੌਕ ਸੀ ਫੜਿਆ ਗਿਆ ਮੁੰਡਾ ਮਿਲੇ ਪੰਜ ਅਸਲੇ ਜੀ ਹਾਂ ਕਟਲਾ ਸ਼ਹਿਰ ਬਠਿੰਡੇ ਦੀ ਆ ਜਿੱਥੇ ਕਿ ਨਜਾਇਜ਼ ਅਸਲੇ ਸਮੇਤ ਇੱਕ ਨੌਜਵਾਨ ਮੁੰਡਾ ਕਾਬੂ ਕੀਤਾ ਬਠਿੰਡਾ ਪੁਲਿਸ ਨੇ ਜਿਹਦੇ ਕੋਲੋਂ ਪੰਜ ਪਿਸਟਲ ਮਿਲੇ ਪਿਸਟਲ ਲੈ ਕੇ ਆਇਆ ਸੀਗਾ ਐਮਪੀ ਤੋਂ ਯਾਨੀ ਕਿ ਮੱਧ ਪ੍ਰਦੇਸ਼ ਤੋਂ ਪਿਸਟਲ ਲੈ ਕੇ ਆਇਆ ਬਠਿੰਡਾ ਦੇ ਵਿੱਚ ਏ ਨਹੀਂ ਪਤਾ ਲੱਗਿਆ ਹਲੇ ਤੱਕ ਕਿ ਕਿਸ ਨੂੰ ਸਪਲਾਈ ਕਰਨਾ ਸੀ ਪਰ ਇੱਕ ਚੀਜ਼ ਹੈ ਕਿ ਪੰਜ ਪਿਸਟਲ ਅਗਰ ਨਜਾਇਜ਼ ਪਿਸਟਲ ਬਠਿੰਡਾ ਜਾਂ ਪੰਜਾਬ ਦੇ ਵਿੱਚ ਆਉਂਦੇ ਆ ਤਾਂ ਹੋ ਸਕਦਾ ਕਿ ਵੱਡੇ ਕਤਲ ਦੀ ਸਾਜ਼ਿਸ਼ ਘੜੀ ਜਾ ਰਹੀ ਹੋਵੇ ਕਿ ਪਤਾ ਨਹੀਂ ਕਿਹਦਾ ਕਤਲ ਕਰਨਾ ਸੀ ਕਿਹਦੇ ਕੋਲ ਪਿਸਟਲ ਜਾਣਾ ਸੀ ਕੌਣੇ ਬੰਦੇ ਆ ਪੁਲਿਸ ਇਹ ਮਾਮਲੇ ਦੀ ਛਾੜਬੀਣ ਕਰ ਰਹੀ ਆ ਪੁਲਿਸ ਨੇ ਜਦੋਂ ਇਹ ਬੰਦਾ ਫੜਿਆ ਤਾਂ ਇਹਦੇ ਕੋਲੋਂ ਜਿਹੜੇ ਪਿਸਤਲ ਬਰਾਮਦ ਹੋਏ ਆ ਉਹ ਵੀ ਪੁਲਿਸ ਨੇ ਦਿਖਾਏ ਆ মিডিਆ ਦੇ ਸਾਹਮਣੇ ਤੇ ਪੁਲਿਸ ਨੇ মিডিਆ ਨੂੰ ਜਾਣਕਾਰੀ ਦਿੰਦੇ ਹੋਏ ਸੁਣੋ ਸੀਨੀਅਰ ਅਧਿਕਾਰੀਆਂ ਨੇ ਕੀ ਜਾਣਕਾਰੀ ਦਿੱਤੀ ਜਦੋਂ মিডিਆ ਨੂੰ ਬੁਲਾ ਕੇ ਇਹ ਪਿਸਤਲਾਂ ਦੇ ਸਬੰਧ ਦੇ ਵਿੱਚ ਜਾਂ ਫੜੇ ਗਏ ਮੁੰਡੇ ਦੇ ਸਬੰਧ ਦੇ ਵਿੱਚ ਕੀ ਬਾਰਤਾਲਾਪ ਕੀਤਾ ਬਠਿੰਡਾ ਪੁਲਿਸ ਦੇ ਸੀਨੀਅਰ ਅਧਿਕਾਰੀਆ ਮਾਣਿਓਗੇ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਜਗ੍ਹਾ ਤੇ ਉੱਪਰ ਜਿਹੜੇ ਹੈਗੇ ਨੇ ਸੀ ਸਰਚ ਆਪਰੇਸ਼ਨ ਚਲਾ ਰਹੇ ਜਿਹਦੇ ਵਿੱਚ ਸਿਕਰਚ ਆਪਰੇਸ਼ਨ ਕਰ ਰਹੇ ਆ ਨਾਲ ਜਿਹੜੇ ਹੈਗੇ ਆ ਸਪੈਸ਼ਲ ਨਾਕਾ ਪਤੇ ਰਹੀ ਸਪੈਸ਼ਲ ਚੈਕਿੰਗ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਲੜੀ ਦੇ ਵਿੱਚ ਕੱਲ ਸਿਵਲ ਲਾਈਨ ਥਾਣੇ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਹੈ। ਜਿਸ ਦੇ ਵਿੱਚ ਇੱਕ ਮੋਨੂ ਨਾਮ ਦਾ ਲੜਕਾ ਹੈਗਾ ਮੋਨੂ ਗੁੱਜਰ ਜੋ ਕਿ ਸੁਰਖਪੀਰ ਰੋਡ ਕਨਾਲ ਕਲੋਟੀ ਥਾਣੇ ਦਾ ਰਹਿਣ ਵਾਲਾ ਹੈ। ਇਹ ਕੱਲ ਜਿਹੜਾ ਸੀਗਾ ਇਹ ਭਾਗੂ ਰੋਡ ਦੇ ਉੱਪਰ ਰਿਕ ਰੋਡ ਦੇ ਉੱਪਰ ਜਾ ਰਿਹਾ ਸੀਗਾ ਤੇ ਸਾਡੀ ਪੁਲਿਸ ਪਾਰਟੀ ਤੇ ਜਦੋਂ ਨੂੰ ਰੋਕਿਆ ਇਹਨੂੰ ਚੈੱਕ ਕੀਤਾ ਤਾਂ ਇਹਦੀ ਪੋਜਿਸ਼ਨ ਦੇ ਵਿੱਚੋਂ ਪੰਜ ਜਿਹੜੇ ਸੀਗੇ ਦੇਸੀ ਪਿਸਤੌਲ ਜਿਹੜੇ ਸੀਗੇ ਅਸੀਂ ਕਬੰਦ ਕੀਤੇ ਜਿਦੇ ਵਿੱਚੋਂ 4 ਦੇ ਸੀ ਪਿਸਤੌਲ ਜਿਹੜੇ ਪੱਤੀਪੋਰ ਦੇ ਆ ਇੱਕ ਦੇਸੀ ਪਿਸਤੌਲ ਜਿਹੜਾ 34 ਦਾ ਹੈਗਾ ਇਸ ਤੋਂ ਇਲਾਵਾ 6 ਜਿੰਦਾ ਕਾਰਤੂਸ ਪੱਤੀਪੋਰ ਤੇ 5 ਜਿੰਦਾ ਕਾਰਤੂਸ 34 ਦੇ ਜਿਹੜੇ ਹੈਗੇ ਇਹਦੇ ਕੋਲ ਪ੍ਰਾਪਤ ਹੋਏ ਇਸ ਬਰਾਮਦਗੀ ਤੋਂ ਬਾਅਦ ਇਸ ਦੇ ਉੱਪਰ ਜਿਹੜਾ ਮੁਕੱਦਮਾ 171 ਨੰਬਰ ਅੰਡਰ ਸੈਕਸ਼ਨ 25 ਆਰਬਜੈਕ थाना ਸਿਵਲ ਲਾਈਨ ਦੇ ਵਿੱਚ ਰਜਿਸਟਰ ਕੀਤਾ ਗਿਆ ਮੁਕੱਦਮਾ ਦਰਜ ਕਰਕੇ ਜਿਹੜੀ ਫਰਦਰ ਮੁਕੱਦਮੇ ਦੀ ਤਫतीश ਕੀਤੀ ਜਾ ਰਹੀ ਹੈ ਇਸ ਦੇ ਵਿੱਚ ਦੱਸਣਾ ਯੋਗ ਹੋਵੇਗਾ ਕਿ ਇਹ ਜਿਹੜਾ ਮੋਨੂ ਗੁਜਰ ਨਾਮ ਦਾ ਵਿਅਕਤੀ ਹੈ ਇਹ ਬੇਸਿਕਲੀ ਸੁਰਖਪੀਰ ਰੋਡ ਦੇ ਉੱਪਰ ਰਹਿੰਦਾ ਹੈ ਤੇ ਇਹਦੇ ਜਿਹੜੇ ਪਿਓ ਹੈ ਕੁਵਾੜੀ ਦਾ ਕੰਮ ਕਰਦਾ ਹੈ ਇਹ ਪਹਿਲਾਂ ਵੀ ਜਿਹੜਾ ਸੀਗਾ ਜੇਲ੍ਹ ਦੇ ਵਿੱਚ ਕਿਸੇ ਮੁਕੱਦਮੇ ਦੇ ਵਿੱਚ ਗਿਆ ਸੀਗਾ ਜੇਲ੍ਹ ਦੇ ਵਿੱਚ ਜਾ ਕੇ ਇੱਕ ਬੰਦੇ ਨਾਲ ਇਹਦੀ ਮੁਲਾਕਾਤ ਹੋਈ ਜੋ ਉਸਨੇ ਇੱਕ ਨਿਪਨੈਮ ਸਾਨੂੰ ਦੱਸਿਆ ਜਿਹਦੇ ਬਾਰੇ ਸਾਡੇ ਕੋਲ ਤਫਤੀਸ਼ ਦੇ ਵਿੱਚ ਉਸ ਬੰਦੇ ਦਾ ਜ਼ਿਕਰ ਆਇਆ ਉਸਨੇ ਇਸ ਦੇ ਨਾਲ ਇੱਕ ਕੁਝ ਨੰਬਰ ਸ਼ੇਅਰ ਕੀਤੇ ਕਿ ਜਦੋਂ ਤੂੰ ਬਾਹਰ ਜਾਏਂਗਾ ਸਾਡਾ ਕੁਝ ਸਮਾਨ ਹੈਗਾ ਉਹ ਜਿਹੜਾ ਸਮਾਨ ਤੋਂ ਵਿਧਪਰਦੇਸ਼ ਦੇ ਵਿੱਚੋਂ ਲੈ ਕੇ ਆਉਣਾ ਉਸ ਨੰਬਰ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਐਮਪੀ ਚਲਾ ਜਾਂਦਾ ਹੈ ਇੱਥੋਂ ਟ੍ਰੇਨ ਪਕੜ ਕੇ ਪਟੰਡਾ ਤੋਂ ਉੱਥੇ ਜਾ ਕੇ ਰੇਲਵੇ ਸਟੇਸ਼ਨ ਦੇ ਉੱਪਰ ਜਾ ਕੇ ਉਸ ਬੰਦੇ ਨਾਲ ਕਨੈਕਟ ਕਰਦਾ ਤੇ ਉਹ ਬੰਦਾ ਜਿਹੜਾ ਹੈਗਾ ਇਹਨੂੰ ਵੈਪਨ ਜਿਹੜੇ ਹੈਗੇ ਸਪਲਾਈ ਕਰਕੇ ਉੱਥੋਂ ਚਲਾ ਜਾਂਦਾ ਉਸ ਤੋਂ ਬਾਅਦ ਇਹ ਵੈਪਨ ਲੈ ਕੇ ਟ੍ਰੇਨਸ ਰਾਈਂ ਜਿਹੜੇ ਵਾਪਸ ਪਟੰਡਾ ਉਤਰਦਾ ਤੇ ਉਤਰ ਕੇ ਫਿਰ ਇਹ ਪੈਦਲ ਰਸਤੇ ਰਾਈਂ ਜਾ ਰਿਹਾ ਸੀ ਘਰ ਨੂੰ ਆਪੀ ਤਾਂ ਜਦੋਂ ਭਾਗੂ ਰੋਡ ਰਿੰਗ ਰੋਡ ਦੇ ਉੱਪਰ ਪਹੁੰਚਿਆ ਤਾਂ ਥਾਣਾ ਸਿਵਲ ਲਾਈਨ ਦੀ ਟੀਮ ਵੱਲੋਂ ਇਹਨੂੰ ਐਪਰੀਹੈਂਡ ਕੀਤਾ ਗਿਆ ਇਹਨੂੰ ਰੋਕਿਆ ਗਿਆ ਜਿਹਦੇ ਕੋਲ ਉਹ ਜਿਹੜੀ ਪ ਜਿਹਦੇ ਵਿੱਚ ਇਸ ਮੁਕੱਦਮੇ ਦੇ ਵਿੱਚ ਸਾਨੂੰ ਟੋਟਲ ਕੁੱਲ 5 ਦੇਸੀ ਪਿਸਤੌਲ ਜਿਹਦੇ ਵਿੱਚ 4 32 ਬੋਰ ਦੇ 1 34 ਦਾ ਤੇ 11 ਜਿੰਦਾ ਕਾਰਤੂਸ ਬਰੰਦ ਕੀਤੇ ਗਏ ਨੇ ਜਿਸ ਦੇ ਵਿੱਚ 6 ਜਿਹੜੇ ਜਿੰਦਾ ਕਾਰਤੂਸ 32 ਬੋਰ ਦੇ ਆ ਤੇ 5 ਜਿਹੜੇ ਜਿੰਦਾ ਕਾਰਤੂਸ 34 ਤੇ ਹੈਗੇ ਆ ਫਰਦਰ ਜਿਹੜੀ ਹੈਗੀ ਹੈ ਸਾਡੇ ਵੱਲੋਂ ਮੁਕੱਦਮਾ ਦਰਜ ਕਰਕੇ ਸਿਵਲ ਲਾਈਨ ਦੇ ਵਿੱਚ ਇਹਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਸਾਡਾ ਮੇਨ ਜਿਹੜਾ ਤਫ਼ਤੀਸ਼ ਦਾ ਵਿਸ਼ਾ ਹੈ ਕਿ ਜਿਹੜੇ ਵੈਪਨ ਸੀਗੇ ਇਹ ਕਿਸ ਪਰਪਸ ਵਾਸਤੇ ਯੂਜ਼ ਕਰਨੇ ਸੀ ਇਹਨੇ ਕਿਸ ਵਾਰਦਾਤ ਵਾਸਤੇ ਵਰਤਨੇ ਸੀਗੇ ਜਾਂ ਕਿਸੇ ਨੂੰ ਅੱਗੇ ਵੇਚਣ ਵਾਸਤੇ ਲੈ ਕੇ ਆਇਆ ਸੀਗਾ ਉਸ ਵਾਸਤੇ ਜਿਹੜੀ ਹੈਗੀ ਇਹਦੀ ਜਿਹੜੀ ਪੁਛਗੈ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਗੈਂਗ ਨਾਲ ਸੰਬੰਧ ਸਾਹਮਣੇ ਨਹੀਂ ਆਇਆ ਪਰੰਤੂ ਜਦੋਂ ਇਹ ਕਿਉਂਕਿ ਇੱਥੇ ਪਰ ਦੋ ਮੁਕਦਮੇ ਦਰਜ ਨੇ ਇੱਕ ਮੁਕਦਮਾ ਪਿੱਛੇ ਜੇ ਇਹਦੇ ਤੇ ਸਨੇਚਿੰਗ ਦਾ ਦਰਜ ਹੋਇਆ ਸੀ ਕਨਾਲ ਕਲੋਨੀ ਦੇ ਵਿੱਚ ਇੱਕ ਵੀਜ਼ਾ ਵਾਲੇ ਤੋਂ ਜਿਹੜੇ ਇਹਨਾਂ ਨੇ ਇਹ ਕੁਝ ਪੈਸਿਆਂ ਦੀ ਖੋਹ ਕੀਤੀ ਸੀਗੀ ਉਸ ਸੰਬੰਧ ਦੇ ਵਿੱਚ 5 ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਥਾਣਾ ਕਨਾਲ ਕਲੋਨੀ ਦੇ ਵਿੱਚ ਤਾਂ ਉਸ FIR ਦੇ ਵਿੱਚ ਜਦੋਂ ਤੇ ਗ੍ਰਫਤਾਰੀ ਹੁੰਦੀ ਹੈ ਤੇ ਪਟੰਡਾ ਜੇਲ੍ਹ ਦੇ ਵਿੱਚ ਜਦੋਂ ਜਾਂਦਾ ਹੈ ਤਾਂ ਪਹਿਲਾਂ ਹੀ ਜਦੋਂ ਬੰਦ ਇੱਕ ਬੰਦਾ ਜੇਲ੍ਹ ਦੇ ਵਿੱਚ ਸੀਗਾ ਜਦੋਂ ਉਸ ਦੇ ਨਾਲ ਇਹਦੀ ਰਾਬਤਾ ਹੋਇਆ ਤਾਂ ਉਸ ਨੇ ਇਹਦੇ ਨਾਲ ਨੰਬਰ ਸ਼ੇਅਰ ਕੀਤਾ ਸੀਗਾ ਉਸ ਨੇ ਇਹਨੂੰ ਦੱਸਿਆ ਵੀ ਸਾਡਾ ਜਿਹੜਾ ਸਮਾਨ ਹੈਗਾ ਉੱਥੋਂ ਲੈ ਕੇ ਆਉਣਾ ਅੱਗੇ ਫਰਦਰ ਜਿਹੜਾ ਹੈਗਾ ਇਹਨੂੰ ਪੈਸਿਆਂ ਦੀ ਕਮਿਟਮੈਂਟ ਵੀ ਕੀਤੀ ਉਹਨਾਂ ਨੇ ਕਿ ਅਸੀਂ ਜਦੋਂ ਤੂੰ ਲੈ ਕੇ ਆਏਂਗਾ ਤੈਨੂੰ ਅਸੀਂ ਪੈਸੇ ਵੀ ਦੇਵਾਂਗੇ ਤੇ ਇਹ ਜਿਹੜੇ ਵੈਪਨ ਸੀਗੇ ਇਹ ਉਹ ਤੇ ਕਹਿਣ ਦੇ ਉੱਪਰ ਹੀ ਲੈ ਕੇ ਆਇਆ ਸੀਗਾ ਉਹ ਸਾਡੀ ਤਫਤੀਸ਼ ਦੇ ਵਿੱਚ ਆ ਚੁੱਕਾ ਫਰਦਰ ਜਿਹੜੀ ਹੈਗੀ ਅਸੀਂ ਪੁੱਛ ਕੇ ਜਿਹੜੀ ਹੈਗੀ ਸਾਡੇ ਵੱਲ ਕੀਤੀ ਜਾ ਰਹੀ ਹੈ ਜ ਉਦੇ ਬਾਰੇ ਵੀ ਸਾਨੂੰ ਇਨਪੁਟਸ ਮਿਲੀਆਂ ਨੇ ਅਸੀਂ ਉਹਦੇ ਵਿੱਚ ਜਿਹੜਾ ਹੈਗਾ ਇਹਨੂੰ ਪ੍ਰੋਡਕਸ਼ਨ ਬਲੈਂਡ ਤੇ ਲਿਆ ਕੇ ਉਹਦੇ SLA ਵੀ ਜਿਹੜੀ ਬਦਲ ਕਰ ਵੀ ਕਰਾਂਗੇ